ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਇਹ ਜੋ ਘਰ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ, ਇਸ ਘਰ ਦਾ ਸਾਈਜ਼ 50 ਫੁੱਟ ਫਰੰਟ ਹੈ ਤੇ 40 ਫੁੱਟ ਲੰਬਾਈ ਹੈ। ਬਾਕੀ ਤੁਹਾਨੂੰ ਸਾਰਾ ਘਰ ਦਿਖਾ ਦਿੰਨੇ ਆ। ਇਹ ਘਰ ਦੋ ਮੰਜ਼ਲਾ ਬਣਿਆ ਹੋਇਆ ਤੇ ਇਹਦੇ ਵਿੱਚ ਟੋਟਲ ਤਿੰਨ ਕਿਚਨ ਬਣੀਆਂ ਹੋਈਆਂ ਨੇ, ਤਿੰਨ ਵਾਸ਼ਰੂਮ ਬਣੇ ਹੋਏ ਨੇ, 6 ਕਮਰੇ ਬਣੇ ਹੋਏ ਨੇ, ਲੋਬੀ ਬਣੀ ਹੋਈ ਹੈ। ਬਾਕੀ ਟੈਂਕੀ, ਮੋਟਰ ਦਾ ਕੰਮ ਸਾਰਾ ਹੋਇਆ ਹੋਇਆ ਹੈ, ਪਾਈਪਾਂ ਦੀ ਫਿਟਿੰਗ ਸਾਰੀ ਹੋਈ ਹੋਈ ਹੈ, ਬਿਜਲੀ ਫਿਟਿੰਗ ਸਾਰੀ ਹੋਈ ਹੋਈ ਹੈ। ਕੋਈ ਪੈਸਾ ਇੱਥੇ ਲਾਉਣ ਦੀ ਲੋੜ ਨਹੀਂ ਇਸ ਘਰ 'ਤੇ। ਕਮਰੇ ਬਹੁਤ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਇਹ ਮਾਲਕ ਬਾਹਰ ਰਹਿੰਦੇ ਨੇ, ਇਸ ਕਰਕੇ ਵੇਚ ਰਹੇ ਨੇ। ਤੇ ਬਾਕੀ ਤੁਹਾਨੂੰ ਸਾਰਾ ਘਰ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ, ਟਾਇਲ ਸਾਰੀ ਲੱਗੀ ਹੋਈ ਹੈ ਜੀ। ਮਾਲਕਾਂ ਦਾ ਨੰਬਰ 98722 45365, 83601 06057, ਇਹ ਜੀ ਮਾਲਕਾਂ ਦਾ ਨੰਬਰ ਹੈ। ਦੋ ਨੰਬਰ ਨੇ, ਤੁਸੀਂ ਦੋਨੋਂ ਨੋਟ ਕਰ ਲਓ। ਅਗਰ ਕੁਛ ਇਸ ਘਰ ਬਾਰੇ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਫਰਸ਼ ਤੇ ਸਾਰੀ ਟਾਇਲ ਲੱਗੀ ਹੋਈ ਹੈ ਟੋਟਲੀ। ਪੇਂਟ ਦਾ ਵੀ ਸਾਰਾ ਕੰਮ ਵਧੀਆ ਹੋਇਆ ਹੋਇਆ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇੱਕ ਕਮਰਾ ਬਣਿਆ ਹੋਇਆ ਜੀ, ਆਹ ਦੇਖੋ। ਆਹ ਬਾਹਰ ਗਲੀ ਦਾ ਵਿਊ ਹੈ, ਦੇਖੋ ਜੀ। ਘਰ ਦੀ ਫਰੰਟ ਜ਼ਿਆਦਾ ਹੋਣ ਕਰਕੇ ਪੂਰਾ ਘਰ ਹਵਾਦਾਰ ਬਣਿਆ ਹੋਇਆ ਇਹ। ਬਾਕੀ ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ, ਤੇ ਦੂਜੀ ਮੰਜ਼ਿਲ ਵੀ ਇੱਕ ਵਾਰ ਦੇਖ ਲਓ ਸਾਰੀ। ਤੁਹਾਨੂੰ ਇਸ ਦਾ ਐਡਰੈਸ ਵੀ ਦੱਸ ਦਿੰਦਾ। ਇਹ ਜੀ ਕਿਲ੍ਹਾ ਰਾਏਪੁਰ ਵਿੱਚ ਹੈ ਇਹ ਘਰ। ਕਿਲ੍ਹਾ ਰਾਏਪੁਰ ਪਿੰਡ ਹੈ, ਜਿਹੜਾ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ। ਇੱਥੇ ਖੇਡਾਂ ਵੀ ਹੁੰਦੀਆਂ ਹਨ, ਜਿਹਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ। ਇਸ ਪਿੰਡ ਵਿੱਚ ਖੇਡਾਂ ਹੁੰਦੀਆਂ ਹਨ। ਇਹ ਘਰ ਉਸ ਪਿੰਡ ਵਿੱਚ ਬਣਿਆ ਹੋਇਆ ਜੀ। ਇਸ ਘਰ ਦੇ ਨੇੜੇ ਜੀ ਸਮਾਧਾਂ ਵਾਲਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਕਾਫੀ ਮਸ਼ਹੂਰ ਗੁਰਦੁਆਰਾ ਸਾਹਿਬ ਹੈ ਉਹ। ਉਹ ਇਸ ਘਰ ਦੇ ਨੇੜੇ ਬਣਿਆ ਹੋਇਆ ਜੀ।
ਆਹ ਦੇਖੋ ਜੀ, ਆਹ ਕੋਠੇ ਸਾਰਾ ਬਣਿਆ ਹੋਇਆ, ਦੂਜੀ ਮੰਜ਼ਿਲ। ਆਹ ਦੂਜੀ ਮੰਜ਼ਿਲ ਕਿਚਨ ਬਣੀ ਹੋਈ ਹੈ, ਕਿਚਨ ਵੀ ਸਾਰੀ ਦੇਖ ਲਓ। ਇਹਦੇ ਨਾਲ ਹੀ ਦੂਜੇ ਪਾਸੇ ਕਮਰਾ ਬਣਿਆ ਹੋਇਆ ਹੈ ਤੇ ਇੱਕ ਪਾਸੇ ਪੌੜੀਆਂ ਉੱਪਰ ਜਾ ਰਹੀਆਂ ਹਨ। ਬਾਕੀ ਇਹ ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ, ਨਾਲੇ ਮੇਨ ਗਲੀ ਦੇ ਵਿੱਚ ਬਣਿਆ ਹੋਇਆ। ਤੇ ਆਹ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਵਾਸ਼ਰੂਮ 'ਚ ਸਾਰੀ ਟਾਇਲ ਵਗੈਰਾ ਲੱਗੀ ਹੋਈ ਹੈ। ਦੀਵਾਰ ਤੇ ਵੀ ਛੱਤ ਤੱਕ ਟਾਇਲ ਲੱਗੀ ਹੋਈ ਹੈ। ਟੂਟੀਆਂ ਸ਼ਾਵਰ ਦਾ ਕੰਮ ਸਾਰਾ ਹੋਇਆ ਹੋਇਆ। ਤੇ ਇੱਧਰਲੇ ਪਾਸੇ ਕਮਰਾ ਬਣਿਆ ਹੋਇਆ, ਕਮਰਾ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਆਹ ਦੇਖੋ ਜੀ। ਮਾਲਕਾਂ ਨੇ ਇਸ ਘਰ ਦੀ ਡਿਮਾਂਡ 35 ਲੱਖ ਰੁਪਇਆ ਰੱਖੀ ਹੈ ਜੀ। ਬਾਕੀ ਤੁਸੀਂ ਰੇਟ ਦੀ ਗੱਲ ਫੋਨ ਤੇ ਕਰ ਲਈਓ। ਇਸ ਕਮਰੇ ਦੇ ਬਿਲਕੁਲ ਸਾਹਮਣੇ ਇੱਕ ਹੋਰ ਕਮਰਾ ਬਣਿਆ ਹੋਇਆ। ਆਹ ਦੇਖੋ ਜੀ, ਇਹ ਵੀ ਕਮਰਾ ਉਧਰਲੇ ਕਮਰੇ ਵਾਂਗ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਤੇ ਕਮਰਿਆਂ ਨੂੰ ਦੋ ਦੋ ਦਰਵਾਜ਼ੇ ਲਾਏ ਹੋਏ ਹਨ। ਇੱਕ ਪਲਾਈ ਵਾਲਾ ਲੱਕੜ ਦਾ ਲਗਾਇਆ ਹੋਇਆ ਅਤੇ ਇੱਕ ਲੋਹੇ ਦਾ ਜਾਲੀ ਵਾਲਾ ਲਗਾਇਆ ਹੋਇਆ ਜੀ। ਤੁਹਾਨੂੰ ਵਾਧਰੇ ਵਾਲੇ ਪਾਸੇ ਵੀ ਸਾਰਾ ਵਿਊ ਦਿਖਾ ਦਿੰਨੇ ਆ ਤੇ ਨਾਲ ਤੁਹਾਨੂੰ ਗਲੀ ਦਾ ਵਿਊ ਵੀ ਦੁਬਾਰਾ ਇੱਕ ਵਾਰ ਦਿਖਾ ਦਿੰਨੇ ਆ। ਆਹ ਦੇਖੋ ਜੀ, ਸਾਰੀ ਗਲੀ ਬਣੀ ਹੋਈ ਹੈ ਤੇ ਤੁਹਾਨੂੰ ਧੁਰ ਕੋਠੋਂ ਵੀ ਸਾਰਾ ਦਿਖਾ ਦਿੰਨੇ ਇੱਕ ਵਾਰੀ। ਧੁਰ ਕੋਠੇ ਵੀ ਸਾਰਾ ਦੇਖ ਲਓ ਤੁਸੀਂ ਇੱਕ ਵਾਰੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।